Punjab ਦੇ ਜਿਸ ਤਰੀਕੇ ਦੇ ਹਾਲਾਤ ਨੇ, ਮੈਂ ਅੱਜ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਡੀਜੀਪੀ, ਇਹਨਾਂ ਨੂੰ ਮੇਰਾ ਇੱਕ ਬੜਾ ਸਿੱਧਾ ਜਿਹਾ ਸਵਾਲ ਹੈ ਕਿ ਇਹ ਸੰਵਿਧਾਨ ਹੈ ਭਾਰਤ ਦਾ, ਦ ਕਨਸਟੀਟਿਊਸ਼ਨ ਆਫ ਇੰਡੀਆ, ਤੇ ਨਾ ਤਾਂ ਕੋਈ ਅਫਸਰ, ਨਾ ਕੋਈ ਮੁੱਖ ਮੰਤਰੀ, ਨਾ ਕੋਈ ਪੋਲੀਟੀਕਲ ਪਾਰਟੀ ਇਹ ਸੰਵਿਧਾਨ ਤੋਂ ਵੱਡਾ ਕੋਈ ਨਹੀਂ। ਫੇਰ ਜਿਹੜੇ ਅਫਸਰ ਨੇ ਉਹਨਾਂ ਤੇ ਜ਼ਿੰਮੇਵਾਰੀ ਇਹਨੂੰ ਮੰਨਣ ਦੀ ਹੈ ਕਿ ਜਾਂ ਜੋ ਮਨੀਸ਼ ਸਿਸੋਦੀਆ ਨੇ ਅੱਜ ਅਫਸਰਾਂ ਨੂੰ ਸਿਖਾਇਆ ਕਿ ਸਾਮ ਦਾਮ ਦੰਡ ਭੇਦ ਲਾਉਣਾ ਹੈ ਤੇ ਆਪਾਂ ਚੋਣਾਂ ਜਿੱਤਣੀਆਂ ਨੇ, ਤੇ ਜਿਹਦੇ ਤਹਿਤ ਪੁਲਿਸ ਪੋਲੀਟੀਕਲ ਵੈਂਡੇਟਾ ਹੇਠ ਸਿਰਫ ਤੇ ਸਿਰਫ ਸਿਆਸੀ ਵਿਰੋਧੀਆਂ ਨੂੰ ਨਿਸ਼ਾਨਾ ਬਣਾ ਰਹੀ ਹੈ। ਦੇਖੋ, ਅੱਜ ਮੈਂ ਗੱਲ ਕਰਨੀ ਚਾਹੁੰਦਾ ਸਾਡੀ ਪਾਰਟੀ ਦੇ ਦੋ ਬਹੁਤ ਸੀਨੀਅਰ ਲੀਡਰਸ ਜਿਨ੍ਹਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ। ਪਹਿਲੇ ਹੈਗੇ ਨੇ ਸਰਦਾਰ ਨਰਦੇਵ ਸਿੰਘ ਜੀ ਨੋਨੀ ਮਾਨ ਸਾਹਿਬ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਗੁਰੂ ਹਰਸਹਾਇ ਤੋਂ ਹਲਕਾ ਇੰਚਾਰਜ ਨੇ, ਐਮਐਲਏ ਦੀ ਚੋਣ ਲੜ ਚੁੱਕੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਹੀ ਸਤਿਕਾਰਤ ਪਰਿਵਾਰ ਜਿਹੜੇ ਅੱਜ ਸਾਡੇ ਵਿੱਚ ਨਹੀਂ, ਬਾਪੂ ਜ਼ੋਰਾ ਸਿੰਘ ਜੀ ਮਾਨ ਸਾਹਿਬ ਸਾਬਕਾ ਐਮਪੀ, ਉਹਨਾਂ ਦੇ ਬੇਟੇ ਨੇ, ਉਹਨਾਂ ਦੇ ਫਰਜ਼ੰਦ ਨੇ। ਦੂਜੇ ਉਹਨਾਂ ਦੇ ਜਿਹੜੇ ਛੋਟੇ ਭਰਾ ਸਰਦਾਰ ਵਰਦੇਵ ਸਿੰਘ ਬੌਬੀ ਮਾਨ, ਜਿਹੜੇ ਕਿ ਫਾਜ਼ਿਲਕਾ ਦੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਨੇ ਤੇ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਵੀ ਬੜੇ ਤਕੜੇ ਤਰੀਕੇ ਦੇ ਨਾਲ ਉਹਨਾਂ ਨੇ ਲੜੀ ਸੀ। ਸਿਰਫ 10,000 ਦਾ ਫਰਕ ਫਿਰੋਜ਼ਪੁਰ ਦੇ ਵਿੱਚ ਰਹਿ ਗਿਆ ਸੀ। ਇੱਥੋਂ ਸਮਝ ਆਉਂਦਾ ਕਿ ਪਰਿਵਾਰ ਲੋਕਾਂ ਦੇ ਵਿੱਚ ਕਿੰਨੇ ਵਧੀਆ ਤਰੀਕੇ ਦੇ ਨਾਲ ਲੋਕਾਂ ਦਾ ਸਾਥ ਹੈ, ਲੋਕਾਂ ਦਾ ਪਿਆਰ ਹੈ। ਨੋਨੀ ਮਾਨ ਸਾਹਿਬ ਖਿਲਾਫ ਤੇ ਬੌਬੀ ਮਾਨ ਜੀ ਖਿਲਾਫ ਇੱਕ FIR ਦਰਜ ਹੁੰਦੀ ਹੈ। ਇਹ FIR ਹੈ 142 ਪੁਲਿਸ ਸਟੇਸ਼ਨ ਜਲਾਲਾਬਾਦ ਸਿਟੀ ਦੀ 2024 ਦੀ। ਇਹ FIR ਕਿਉਂ ਦਰਜ ਕੀਤੀ, ਤੁਹਾਨੂੰ ਯਾਦ ਹੋਊਗਾ ਜਦੋਂ ਪੰਚਾਇਤੀ ਚੋਣਾਂ ਦੇ ਵਿੱਚ ਪਿਛਲੇ ਸਾਲ aam admi party ਦੀ ਸਰਕਾਰ ਨੇ ਇਹਨਾਂ ਦੇ ਜਿਹੜੇ ਵਿਧਾਇਕ ਨੇ ਉਹਨਾਂ ਨੇ ਕਿੰਨਾ ਧੱਕਾ ਕੀਤਾ, ਹਾਈ ਕੋਰਟ ਤੱਕ ਕੇਸ ਚੱਲੇ, ਹਾਈ ਕੋਰਟ ਨੂੰ ਇੰਟਰਵੀਨ ਕਰਨਾ ਪਿਆ। ਉਦੋਂ ਵੀ ਬਹੁਤ ਹੋ ਹੱਲਾ ਇਸ ਗੱਲ ਨੂੰ ਲੈ ਕੇ ਮਚਿਆ ਸੀ, ਕਿਉਂਕਿ ਨਾ ਤਾਂ ਕਿਸੇ ਨੂੰ ਕਾਗਜ਼ ਭਰਨ ਦਿੰਦੇ ਸੀ, ਨਾ ਹੀ ਕਿਸੇ ਨੂੰ ਕੋਈ ਇਹਨਾਂ ਨੇ ਟੈਕਸ ਦੀ ਰਸੀਦ ਦਿੱਤੀ। ਜੇ ਕੋਈ ਕਾਗਜ਼ ਭਰਨ ਗਿਆ ਉਹਦੇ ਕਾਗਜ਼ ਪਾੜ ਤੇ ਝੂਠੇ ਮੁਕੱਦਮੇ ਬਣਾਏ। ਹੁਣ ਇਹ ਚੋਣਾਂ ਦੇ ਦੌਰਾਨ, ਕਿਉਂਕਿ ਬੈਕਗ੍ਰਾਉਂਡ ਦੇਣਾ ਬਹੁਤ ਜ਼ਰੂਰੀ ਹੈ, ਨੋਨੀ ਮਾਨ ਇਹਨਾਂ ਦੇ ਖਿਲਾਫ, ਇਹਨਾਂ ਦੇ ਉੱਤੇ ਇੱਕ ਹਮਲਾ ਹੁੰਦਾ। ਹਮਲਾ ਕੌਣ ਕਰਾ ਰਿਹਾ ਹੈ? ਜਿਹੜਾ ਕਿ ਜਲਾਲਾਬਾਦ ਦਾ ਵਿਧਾਇਕ ਹੈ ਜਗਦੀਪ ਸਿੰਘ ਗੋਲਡੀ ਕੰਬੋਜ। ਉਹ ਹਮਲੇ ਦੀ ਵੀਡੀਓ ਮੈਂ ਤੁਹਾਨੂੰ ਪਹਿਲਾਂ ਸਾਰਿਆਂ ਨੂੰ ਦਿਖਾਉਣਾ, ਇੱਕ ਮਿੰਟ, ਉਹ ਹਮਲੇ ਦੀ ਵੀਡੀਓ ਦਿਖਾਇਓ।
ਇਹ ਸਰਦਾਰ ਨਰਦੇਵ ਸਿੰਘ ਜੀ ਜਿਹੜੇ ਨੋਨੀ ਮਾਨ ਨੇ, ਇਹ ਉਹਨਾਂ ਦੇ ਉੱਤੇ ਹਮਲਾ ਹੋ ਰਿਹਾ ਔਰ ਜਿਹੜਾ ਉੱਥੇ ਦਾ ਲੋਕਲ ਐਮਐਲਏ ਹੈ ਗੋਲਡੀ ਕੰਬੋਜ, ਉਹ ਤੇ ਉਹਦੇ ਸਾਥੀ ਕਰ ਰਹੇ ਨੇ। ਹੁਣ ਪੰਜਾਬ ਦੇ ਜੰਗਲ ਰਾਜ ਦਾ ਸਬੂਤ ਤੁਸੀਂ ਉਰੇ ਲਾ ਲਓ ਕਿ ਹਮਲਾ ਤਾਂ ਹੋ ਰਿਹਾ ਹੈ ਸਾਡੇ ਜਿਹੜਾ ਐਮਐਲਏ ਦੇ ਉੱਥੇ ਐਮਐਲਏ ਚੋਣ ਲੜੇ ਨੇ, ਸਾਡਾ ਸਤਿਕਾਰਤ ਸੀਨੀਅਰ ਲੀਡਰ ਨੇ, ਉਹਨਾਂ ਤੇ, ਤੇ ਪਰਚਾ ਵੀ ਕਿਤੇ ਦਰਜ ਹੋ ਰਿਹਾ। ਸਰਦਾਰ ਨੋਨੀ ਮਾਨ ਦੇ ਉੱਤੇ ਹੀ ਪਰਚਾ ਦਰਜ ਕੀਤਾ। ਕਹਿੰਦੇ ਜੀ ਇਹਨਾਂ ਨੇ ਬੀਡੀਓ ਆਫਿਸ ਦੇ ਵਿੱਚ ਵੜ ਕੇ ਉੱਥੇ ਆਪਣੇ ਤੇ ਆਪਣੇ ਭਰਾ ਤੇ ਆਪਣੇ ਸਾਥੀਆਂ ਸਮੇਤ ਗੋਲੀਆਂ ਚਲਾਈਆਂ। ਔਰ ਕਮਾਲ ਦੀ ਗੱਲ ਹੈ ਕਿ ਇਲੈਕਸ਼ਨ ਪ੍ਰੋਸੈਸ ਚੱਲ ਰਿਹਾ ਹੈ, ਇਲੈਕਸ਼ਨ ਪ੍ਰੋਸੈਸ ਦੇ ਦੌਰਾਨ ਬੀਡੀਓ ਆਫਿਸ ਦੀ ਘਟਨਾ ਹੈ ਤੇ ਨਾਲੇ ਤਾਂ aam admi party ਦੀ ਸਰਕਾਰ ਕਹਿੰਦੀ ਹੈ ਜੀ ਸਾਰੇ ਕਿਤੇ ਕੈਮਰੇ ਲੱਗੇ ਨੇ, ਤੇ ਉਸ ਘਟਨਾ ਦੀ ਇੱਕ ਵੀਡੀਓ ਫੁਟੇਜ ਸਰਕਾਰ ਅੱਜ ਤੱਕ ਪੇਸ਼ ਨਹੀਂ ਕਰ ਸਕੀ। ਚਲੋ ਠੀਕ ਹੈ, ਅਸੀਂ ਜੁਡੀਸ਼ੀਅਲ ਪ੍ਰੋਸੈਸ ਦੇ ਵਿੱਚ ਆ, ਦੋਨੋਂ ਉਹਦੇ ਚ ਅਰੈਸਟ ਨੇ, ਅਰੈਸਟ ਕਰਕੇ ਉਹਨਾਂ ਦੀ ਮਾਨਯੋਗ ਹਾਈ ਕੋਰਟ ਦੇ ਵਿੱਚ ਬੇਲ ਪੈਂਡਿੰਗ ਹੈ। ਜੋ ਵੀ ਅਦਾਲਤ ਦਾ ਫੈਸਲਾ ਹੈ ਉਹ ਸਾਰਿਆਂ ਨੂੰ ਸਿਰ ਮੱਥੇ ਪ੍ਰਵਾਨ ਹੋਏਗਾ, ਅਦਾਲਤ ਨੇ ਫੈਸਲਾ ਕਰਨਾ। ਹੁਣ ਅੱਜ ਜਿਹੜੀ ਗੱਲ ਕਰਨੀ ਹੈ, ਤੁਸੀਂ ਦੇਖੋ ਵੀ ਪਹਿਲਾਂ ਪੰਚਾਇਤੀ ਚੋਣਾਂ 'ਚ ਧੱਕਾ, ਸਾਡੇ ਬੰਦਿਆਂ ਤੇ ਪਰਚਾ, ਔਰ ਉਹਦੇ 'ਚ ਐਫਐਸਐਲ ਦੀ ਰਿਪੋਰਟ ਵੀ ਆ ਗਈ ਕਿ ਜਿਹੜਾ ਇਹਨਾਂ ਦਾ ਵੈਪਨ ਹੈ, ਵੈਪਨ ਚੱਲਿਆ ਹੀ ਨਹੀਂ। ਐਫਐਸਐਲ ਦੀ ਰਿਪੋਰਟ ਵੀ ਕਹਿ ਰਹੀ ਹੈ ਕਿ ਉਹ ਵੈਪਨ ਚੱਲਿਆ ਹੀ ਨਹੀਂ। ਇਸੇ ਕੇਸ ਦੇ ਦੌਰਾਨ ਹੁਣ ਜਿਹੜਾ ਅੱਜ ਇੱਕ ਨਵਾਂ ਪਰਚਾ ਦਰਜ ਹੋਇਆ, ਉਹ ਪਰਚਾ ਕਾਹਦੇ ਲਈ ਦਰਜ ਕੀਤਾ ਹੈ? ਕਿਉਂਕਿ ਇਹ ਜਦੋਂ ਕੇਸ 100 ਜਿਹੜੀ ਇਹ 42 ਨੰਬਰ FIR ਹੈ, ਇਹ ਚੱਲ ਰਹੀ ਸੀ, ਤਾਂ ਸਾਡੇ ਜਿਹੜੇ ਇਹ ਦੋਨੋਂ ਨੇ ਨੋਨੀ ਮਾਨ ਸਾਹਿਬ ਤੇ ਬੌਬੀ ਮਾਨ ਸਾਹਿਬ, ਇਹਨਾਂ ਦੇ ਘਰਾਂ ਦੇ ਉੱਤੇ, ਇਹਨਾਂ ਦੇ ਪੀਏ ਦੇ ਘਰ ਦੇ ਉੱਤੇ, ਇਹਨਾਂ ਦੇ ਹੋਰ ਜਿਹੜੇ ਬੰਦੇ ਨੇ ਉਹਨਾਂ ਦੇ ਘਰੇ ਰੇਡ ਕਰ ਕਰਕੇ ਪੁਲਿਸ ਨੇ ਬਹੁਤ ਬੰਦੇ ਜਿਹੜੇ ਬੇਗੁਨਾਹ ਸੀ ਉਹ ਚੱਕੇ, ਜਿਹੜੇ ਕਿ ਨਾ ਤਾਂ ਕੇਸ ਦੇ ਨਾਲ ਵਾਬਸਤਾ ਰੱਖਦੇ ਸੀ, ਨਾ ਉਹ ਬੰਦਿਆਂ ਦਾ ਕੋਈ ਲੈਣਾ ਦੇਣਾ ਸੀ, ਸਿਰਫ ਤੇ ਸਿਰਫ ਇੱਕ ਪ੍ਰੈਸ਼ਰ ਕ੍ਰੀਏਟ ਕਰਨ ਦੇ ਲਈ ਪੰਚਾਇਤੀ ਚੋਣਾਂ ਦੇ ਦੌਰਾਨ। ਉਦੋਂ ਦੋ ਬੰਦੇ ਚੱਕੇ ਜਾਂਦੇ ਨੇ, ਇੱਕ ਮਨੀਸ਼, ਇੱਕ ਸ਼ਿਵਮ। ਮਨੀਸ਼ ਇਹਨਾਂ ਦਾ ਪੀਏ ਹੈ, ਸ਼ਿਵਮ ਮਨੀਸ਼ ਦਾ ਜੀਜਾ, ਜਿਹੜਾ ਕਿ ਇੱਕ ਵਪਾਰੀ ਹੈ ਉੱਥੇ ਦਾ, ਉਹਦਾ ਕੋਈ ਪੋਲਿਟਿਕਸ ਨਾਲ ਲਾਗਾ ਤੇਗਾ ਨਹੀਂ। ਇਹਨਾਂ ਨੂੰ ਚੱਕ ਕੇ ਜ਼ਬਰਦਸਤੀ ਸੀਆਈਏ ਸਟਾਫ ਲੈ ਜਾਂਦਾ, ਨਾਲ ਹੋਰ ਵੀ ਬੰਦੇ ਨੇ, ਜਿਹੜਾ ਇੱਕ ਨਰੇਸ਼ ਕੁਮਾਰ ਹੈ ਤੇ ਹਰੀ ਰਾਮ ਹੈ। ਇਹ ਬੰਦੇ ਉਸ 142 ਨੰਬਰ FIR ਦੇ ਦੌਰਾਨ ਪੰਚਾਇਤੀ ਚੋਣਾਂ 'ਚ ਇਹ ਸਾਰੇ ਚੱਕੇ ਜਾਂਦੇ ਨੇ, ਪੁਲਿਸ ਜਗ੍ਹਾ ਜਗ੍ਹਾ ਤੇ ਰੇਡ ਕਰ ਰਹੀ ਹੈ। ਤੇ ਜਿਹੜੇ ਇਹ ਨੋਨੀ ਮਾਨ ਸਾਹਿਬ ਤੇ ਬੌਬੀ ਮਾਨ ਹੈ, ਇਹਨਾਂ ਦਾ ਬ੍ਰਦਰ ਹੈ ਛੋਟਾ ਇੱਕ ਗੁਰਸੇਵਕ ਮਾਨ, ਉਹ ਹਾਈ ਕੋਰਟ ਜਾਂਦੇ ਨੇ। ਇੱਕ ਹੈਬੀਅਸ ਕਾਰਪਸ ਹਾਈ ਕੋਰਟ ਦੇ ਵਿੱਚ ਫਾਈਲ ਹੁੰਦੀ ਹੈ ਕਿ ਜੀ ਇਹ ਬੰਦੇ ਸਾਡੇ ਜਿਹੜੇ ਇਲੀਗਲ ਡਿਟੈਂਸ਼ਨ 'ਚ ਨੇ, ਚੱਕੇ ਜਾ ਰਹੇ ਨੇ। ਮੈਂ ਪਹਿਲਾਂ ਤੁਹਾਨੂੰ ਵੀਡੀਓ ਦਿਖਾਉਣਾ ਕਿ ਉਹ ਹਰ ਗੱਲ ਦੀ ਵੀਡੀਓ ਹੈ। ਬੰਦੇ ਉਹ 31 ਤਰੀਕ ਨੂੰ ਚੱਕੇ ਗਏ ਘਰਾਂ ਦੇ ਵਿੱਚੋਂ, ਤੇ ਆ ਉਹਨਾਂ ਦੀ ਵੀਡੀਓ ਜਦੋਂ ਉਹਨਾਂ ਨੂੰ ਸੀਆਈਏ ਸਟਾਫ ਲੈ ਕੇ ਜਾ ਰਿਹਾ। ਪਹਿਲਾਂ ਤੁਸੀਂ ਵੀਡੀਓ ਦੇਖੋ।
ਇਹ ਨਰੇਸ਼ ਕੁਮਾਰ ਹਰੀ ਰਾਮ ਨੂੰ CIA staff ਦੀਆਂ ਗੱਡੀਆਂ ਇਹ ਨੋਨੀ ਮਾਨ ਸਾਹਿਬ ਦੇ ਘਰ ਦੇ ਬਾਹਰੋਂ ਇਹ ਚੱਕ ਕੇ ਲੈ ਕੇ ਜਾ ਰਹੀਆਂ ਨੇ, ਜਿਹਦੀ ਹੈਬੀਅਸ ਕਾਰਪਸ ਹਾਈ ਕੋਰਟ ਦੇ ਵਿੱਚ ਫਾਈਲ ਹੋਈ ਹੈ। ਉਹਦਾ ਨੰਬਰ ਸੀਗਾ ਜੀ CRWP 5906 of 2025। ਇਸ ਹੈਬੀਅਸ ਕਾਰਪਸ ਦੀ ਪਟੀਸ਼ਨ 'ਚ ਇੱਕ ਵਾਰੰਟ ਅਫਸਰ ਅਪਾਇੰਟ ਹੁੰਦਾ। ਉਹ ਵਾਰੰਟ ਅਫਸਰ ਉੱਥੇ ਜਾ ਕੇ, ਉਹ ਵਾਰੰਟ ਅਫਸਰ ਦਾ ਨਾਂ ਹੈ ਜੀ ਅਜੇ ਕੁਮਾਰ ਵਾਰੰਟ ਅਫਸਰ, ਜਿਨ੍ਹਾਂ ਨੂੰ ਹਾਈ ਕੋਰਟ ਨੇ ਅਪਾਇੰਟ ਕੀਤਾ। ਵਾਰੰਟ ਅਫਸਰ ਦਾ ਕੰਮ ਹੁੰਦਾ ਹੈ ਕਿ ਜਦੋਂ ਕੋਈ ਹੈਬੀਅਸ ਕਾਰਪਸ ਫਾਈਲ ਹੁੰਦੀ ਹੈ, ਵਾਰੰਟ ਅਫਸਰ ਨੇ ਜਿਹੜੇ ਪਾਰਟਿਕੂਲਰ ਥਾਣੇ ਦੇ ਵਿੱਚ ਹੈ, ਉਹ ਥਾਣੇ ਦੇ ਵਿੱਚ ਜਾ ਕੇ ਰੇਡ ਕਰਨੀ ਹੈ, ਰੇਡ ਕਰਕੇ ਉੱਥੇ ਰਿਪੋਰਟ ਬਣਾਉਣੀ ਹੈ ਕਿ ਬੰਦੇ ਲੱਭੇ ਕਿ ਨਹੀਂ ਲੱਭੇ। ਸੋ ਉਸ ਵਾਰੰਟ ਅਫਸਰ ਨੇ ਜਦੋਂ ਉੱਥੇ ਰੇਡ ਕੀਤੀ ਤਾਂ ਉੱਥੇ ਜਿਹੜੇ ਬੰਦਿਆਂ ਦੇ ਬਾਬਤ ਹੈਬੀਅਸ ਕਾਰਪਸ ਪਾਈ ਗਈ ਸੀ, ਉਹ ਬੰਦੇ ਉੱਥੋਂ ਲੱਭ ਜਾਂਦੇ ਨੇ। ਤੇ ਜਦੋਂ ਇਹ ਬੰਦੇ ਲੱਭਦੇ ਨੇ ਤਾਂ ਵਾਰੰਟ ਅਫਸਰ ਦੀ ਰਿਪੋਰਟ ਬਣਦੀ ਹੈ ਕਿ ਮੈਂ ਉਰੇ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਇੰਨੇ ਵਜੇ ਆਇਆ, ਉਰੇ ਆਹ ਬੰਦਾ ਜਿਹੜਾ ਸੀ ਉਹ ਥਾਣੇ ਦੇ ਪ੍ਰੈਮਿਸਿਸ ਦੇ ਅੰਦਰੋਂ ਲੱਭਿਆ, ਉਹ ਬੰਦੇ ਦੇ ਦੋਨੋਂ ਹੱਥ, ਮਨੀਸ਼ ਉੱਥੇ ਲੱਭਿਆ, ਉਹਦੇ ਦੋਨੋਂ ਹੱਥ ਪਿੱਛੇ ਬੰਨੇ ਹੋਏ ਸੀ। ਉਹ ਵਾਰੰਟ ਅਫਸਰ ਨੇ ਰਿਕਵਰ ਕੀਤਾ, ਉਹਨੇ ਵਾਪਸ ਹਾਈ ਕੋਰਟ ਨੂੰ ਰਿਪੋਰਟ ਬਣਾ ਕੇ ਦੇਤੀ। ਉਹ ਰਿਪੋਰਟ ਦੇ ਉੱਤੇ ਹਾਈ ਕੋਰਟ ਦੇ ਵਿੱਚ, ਕਿਉਂਕਿ ਹੈਬੀਅਸ ਦਾ ਕੰਮ ਹੁੰਦਾ ਡੈਟੀਨਿਊ ਨੂੰ ਰਿਕਵਰ ਕਰਾਉਣਾ, ਉਹ ਮੁੜ ਕੇ ਕੇਸ ਉੱਥੇ ਡਿਸਪੋਜ਼ ਆਫ ਹੋ ਗਿਆ ਕਿ ਜੀ ਇਹ ਬੰਦੇ ਲੱਭ ਗਏ ਨੇ ਤੇ ਉਹ ਡਿਸਪੋਜ਼ ਆਫ ਹੋ ਗਿਆ। ਸੌਰਵ ਭਾਟੀਆ ਜੀ ਐਡਵੋਕੇਟ ਨੇ ਉਸ ਹੈਬੀਅਸ ਦੇ, ਉਹ ਸਾਡੇ ਨਾਲ ਉਰੇ ਬੈਠੇ ਨੇ। ਉਸ ਤੋਂ ਬਾਅਦ ਇਹ ਘਟਨਾ ਹੈਗੀ ਹੈ 2025 ਦੀ, ਤੇ 6 ਮਹੀਨੇ ਬੀਤ ਜਾਣ ਤੋਂ ਬਾਅਦ ਹੁਣ ਦੁਬਾਰਾ ਜਦੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਆ ਗਈਆਂ, ਹੁਣ ਉਸ ਹੈਬੀਅਸ ਤੇ ਜਿਹੜੀ ਹਾਈ ਕੋਰਟ ਦੇ ਵਿੱਚ ਚੱਲੀ, ਹਾਈ ਕੋਰਟ ਨੇ ਵਾਰੰਟ ਅਫਸਰ ਅਪਾਇੰਟ ਕੀਤਾ, ਉਹ ਵਾਰੰਟ ਅਫਸਰ ਨੇ ਜਾ ਕੇ ਬੰਦੇ ਰਿਕਵਰ ਕੀਤੇ, ਉਹ ਰਿਕਵਰ ਕਰਕੇ ਹਾਈ ਕੋਰਟ ਨੂੰ ਰਿਪੋਰਟ ਦੇਤੀ, ਉਹ ਸਾਰਾ ਕੁਝ ਤਾਂ ਹੋ ਗਿਆ। ਹੁਣ ਇੱਕ ਨਵਾਂ ਪਰਚਾ ਦਰਜ ਹੋ ਰਿਹਾ। ਜਦੋਂ ਮੈਂ ਪਹਿਲਾਂ ਗੱਲ ਕੀਤੀ ਸੀ ਆ ਸੰਵਿਧਾਨ ਦੀ ਕਿ ਕੀ ਸੰਵਿਧਾਨ ਦੇ ਮੁਤਾਬਕ ਅਫਸਰਾਂ ਨੇ ਚੱਲਣਾ ਹੈ, SSP Firozpur ਨੇ ਚੱਲਣਾ ਹੈ ਜਿਹੜੇ ਗੁਰਮੀਤ ਸਿੰਘ ਜੀ ਨੇ, ਜਾਂ ਉੱਥੇ DIG ਹੈ ਹਰਮਨਵੀਰ ਗਿੱਲ ਸਾਹਿਬ, ਉਹਨਾਂ ਨੇ ਇਹ ਕਿਤਾਬ ਨਾਲ ਚੱਲਣਾ ਕਿ ਜੋ aam admi party ਤੇ ਉਹਨਾਂ ਦੇ ਵਿਧਾਇਕ ਕਹਿੰਦੇ ਨੇ ਉਹਨਾਂ ਮੁਤਾਬਕ ਚੱਲਣਾ। ਸੋ ਆ ਇੱਕ ਨਵਾਂ ਪਰਚਾ ਪਰਸੋਂ ਫਾਜ਼ਿਲਕਾ ਦੇ ਵਿੱਚ ਦਰਜ ਹੋ ਰਿਹਾ। ਹੁਣ ਪਰਚੇ ਦਾ ਪਰਪਸ ਸਾਫ਼ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਆ ਗਈ, ਜਿਹੜੇ ਬੰਦੇ ਬਾਹਰ ਨੇ ਉਹਨਾਂ ਨੂੰ ਨਾਮਜ਼ਦ ਕਰੋ ਤਾਂ ਕਿ ਉੱਥੇ ਇਲੈਕਸ਼ਨ ਦੇ ਵਿੱਚ ਕੈਂਡੀਡੇਟ ਹੀ ਖੜਾਏ ਨਾ ਜਾ ਸਕਣ। ਇਹ ਪਰਚਾ ਹੈਗਾ ਜੀ FIR number 165 city Jalalabad, ਤੇ ਇਹ 26/11/2025 ਨੂੰ ਇਹ ਰੀਸੈਂਟ ਪਰਚਾ ਦਰਜ ਹੈ। ਤੇ ਹਾਸੋਹੀਣੀ ਗੱਲ ਹੈ ਜਾਂ ਮੰਦਭਾਗੀ ਗੱਲ ਹੈ, ਇਹ ਪਰਚਾ ਕਹਿੰਦੇ ਜੀ ਜਿਹੜੀ ਉਦਣ ਹਾਈ ਕੋਰਟ ਦੇ ਵਿੱਚ ਹੈਬੀਅਸ ਕਾਰਪਸ ਫਾਈਲ ਹੋਈ ਹੈ, ਮਤਲਬ ਕਮਾਲ ਦੇਖ ਲਓ ਅਫਸਰਾਂ ਦੀ, ਹਾਈ ਕੋਰਟ ਨੂੰ ਟਿੱਚ ਜਾਣ ਰਹੇ ਨੇ। ਇਹ ਕਹਿੰਦੇ ਜੀ ਜਿਹੜੀ ਆ ਹੈਬੀਅਸ ਕਾਰਪਸ ਹਾਈ ਕੋਰਟ 'ਚ ਫਾਈਲ ਹੋਈ ਹੈ, ਉਹ ਬਿਲਕੁਲ ਬੇਬੁਨਿਆਦ ਤੇ ਝੂਠੇ ਤੱਥਾਂ ਤੇ ਹੋਈ ਸੀ। ਉਹ ਬੰਦਾ ਕੋਈ ਉੱਥੇ ਥਾਣੇ ਦੇ ਵਿੱਚ ਮੌਜੂਦ ਨਹੀਂ ਸੀ। ਵਾਰੰਟ ਅਫਸਰ ਕਹਿ ਰਿਹਾ ਮੌਜੂਦ ਹੈ, ਵਾਰੰਟ ਅਫਸਰ ਦੀ ਰਿਪੋਰਟ ਆ ਹੈ, ਉਹ ਕਹਿ ਰਿਹਾ ਕਿ ਹਾਈ ਕੋਰਟ ਦੇ ਹੁਕਮਾਂ ਤੇ ਮੈਂ ਆਇਆ ਤੇ ਮੈਂ ਬੰਦੇ ਨੂੰ ਰਿਕਵਰ ਕਰ ਲਿਆ। ਆ ਸਾਡੀ ਮਹਾਨ ਪੁਲਿਸ ਜਿਹਦੇ ਡੀਜੀਪੀ ਸਾਹਿਬ ਜਵਾਬਦੇਹ ਨੇ, ਇਹ ਕਹਿੰਦੇ ਜੀ ਉਹ ਪਰਚਾ ਜਿਹੜੀ ਉਹ ਹੈਬੀਅਸ ਕਾਰਪਸ ਪਾਈ ਸੀ, ਉਹ ਝੂਠੀ ਹੈਬੀਅਸ ਕਾਰਪਸ ਸੀ, ਉਹ ਬੰਦਾ ਥਾਣੇ ਚੋਂ ਨਹੀਂ ਲੱਭਿਆ। ਉਹ ਬੰਦੇ ਨੂੰ ਇਹ ਆਪ ਲੈ ਕੇ ਆਏ ਨੇ ਤੇ ਕਿਹੜੀ ਗੱਡੀ 'ਚ ਲੈ ਕੇ ਆਏ ਨੇ? ਪਰਚੇ 'ਚ ਕਹਿੰਦੇ ਨੇ ਗੱਡੀ ਸਕਾਰਪੀਓ ਐਨ, ਰੰਗ ਕਾਲਾ, ਜਿਹਦਾ ਨੰਬਰ ਹੈ PB 746361। ਤੇ ਗੱਡੀ ਪਤਾ ਕਿਹੜੀ ਹੈ? ਇਹ ਗੱਡੀ ਉਹ ਹੈ ਜਿਹੜੀ ਗੱਡੀ ਦੇ ਵਿੱਚ ਵਾਰੰਟ ਆਫੀਸਰ ਹਾਈ ਕੋਰਟ ਤੋਂ ਉੱਥੇ ਗਿਆ ਤੇ ਹਾਈ ਕੋਰਟ ਵਾਪਸ ਆਇਆ। ਤੇ ਹੁਣ ਕਹਿਣਾ ਕੀ ਚਾਹ ਰਹੀ ਹੈ punjab police ਕਿ ਜੀ ਵਾਰੰਟ ਅਫਸਰ ਆਪਣੀ ਗੱਡੀ 'ਚ ਹੀ ਮਨੀਸ਼ ਨੂੰ ਲੈ ਕੇ ਗਿਆ, ਉੱਥੇ ਜਾ ਕੇ ਵਾਰੰਟ ਅਫਸਰ ਨੇ ਰਿਪੋਰਟ ਤਿਆਰ ਕਰ ਲਈ ਤੇ ਵਾਰੰਟ ਅਫਸਰ ਵਾਪਸ ਆ ਗਿਆ। ਤੇ ਮੈਂ ਤਾਂ ਹੁਣ ਸ਼ਾਬਾਸ਼ੀ ਉਹ ਕਹਿਣੀ ਚਾਹੂੰਗਾ ਕਿ ਸਾਮ ਦਾਮ ਦੰਡ ਭੇਦ 'ਚ ਆਪਾਂ ਇੰਨੇ ਅੰਨ੍ਹੇ ਹੋ ਗਏ ਕਿ ਆਪਾਂ ਫੈਕਟ ਹੀ ਨਹੀਂ ਚੈੱਕ ਕਰ ਰਹੇ। ਤੁਸੀਂ ਹਾਈ ਕੋਰਟ ਦੇ ਵਿੱਚ ਪਈ ਹੈਬੀਅਸ ਕਾਰਪਸ ਨੂੰ ਕਹਿ ਰਹੇ ਹੋ ਕਿ ਜੀ ਉਹ ਗਲਤ ਤੱਥਾਂ ਤੇ ਪਈ ਹੈ, ਇਹੀ ਕਹਿਣਾ ਚਾਹ ਰਹੇ ਆਪਾਂ। ਤਾਂ ਫਿਰ ਰਾਈਟ ਪਲੇਟਫਾਰਮ ਕੀ ਹੈ? ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਐਪਲੀਕੇਸ਼ਨ ਲੱਗੂਗੀ, ਉਹ ਪਟੀਸ਼ਨ ਦੀ ਰਿਵਾਈਵਲ ਦੀ ਐਪਲੀਕੇਸ਼ਨ ਲੱਗੂਗੀ ਕਿ punjab police ਸਰਵੇ ਸਰਵਾ ਹੈ, ਕਿ punjab police ਮਾਣਯੋਗ ਹਾਈ ਕੋਰਟ ਤੋਂ ਉੱਪਰ ਹੈ, ਕਿ punjab police ਸਿੱਧਾ ਹੀ ਪਰਚਾ ਦਰਜ ਕਰਕੇ ਤੇ ਸਿੱਧਾ ਹੀ ਕਹੂਗੀ ਕਿ ਜੀ ਅਸੀਂ ਬੰਦੇ ਅਰੈਸਟ ਕਰਨੇ ਨੇ। ਔਰ ਹੁਣ ਕਮਾਲ ਹੈ ਕਿ ਬੰਦੇ ਕਿਹੜੇ ਨਾਮਜ਼ਦ ਕਰਤੇ? ਵਰਦੇਵ ਸਿੰਘ ਬੌਬੀ ਮਾਨ, ਕਿਉਂਕਿ ਜ਼ਿਲ੍ਹਾ ਫਾਜ਼ਿਲਕਾ ਦੇ ਪ੍ਰਧਾਨ ਨੇ ਪਹਿਲਾਂ ਹੀ 142 ਨੰਬਰ 'ਚ ਉਹ ਅਰੈਸਟਡ ਨੇ, ਉਹ ਜੇਲ੍ਹ 'ਚ ਨੇ। ਨਰਦੇਵ ਸਿੰਘ, ਕਿਉਂਕਿ ਗੁਰੂ ਹਰਸਹਾਇ ਦੇ ਹਲਕਾ ਇੰਚਾਰਜ ਹੈ। ਅਗਲਾ ਹੈ ਜੀ ਹਰਪਿੰਦਰ ਸਿੰਘ। ਹੁਣ ਇਹ ਹਰਪਿੰਦਰ ਸਿੰਘ ਕੌਣ ਹੈ? ਜਿਹਨੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜਨੀ। ਇਹ ਉਹ ਹਰਪਿੰਦਰ ਸਿੰਘ ਹੈ ਜਿਹਨੂੰ ਨਾਮਜ਼ਦ ਕਰਤਾ, ਇਹ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਹੈ। ਅਗਲਾ ਹੈ ਜੀ ਹਰਮਨ ਸਿੰਘ। ਹਰਮਨ ਸਿੰਘ ਇਹ ਉਹਨਾਂ ਦਾ ਕਜ਼ਨ ਹੈ ਜੀ। ਇਹ ਸਾਰੇ ਬੰਦੇ ਕਿਉਂਕਿ ਉੱਥੇ ਹਲਕੇ ਦਾ ਕੰਮ ਦੇਖਦੇ ਨੇ। ਫੇਰ ਹੈ ਜੀ ਗੁਰਸੇਵਕ ਸਿੰਘ ਮਾਨ, ਕੈਸ਼ ਮਾਨ, ਕਿਉਂਕਿ ਦੋਨੋਂ ਵੱਡੇ ਭਰਾ ਇਸ ਸਮੇਂ ਉਹਨਾਂ ਦੇ ਜੇਲ੍ਹ ਦੇ ਵਿੱਚ ਨੇ ਤੇ ਪਿੱਛੋਂ ਹਲਕੇ ਦੀ ਗਤੀਵਿਧੀ ਚਲਾਉਣੀ, ਉਹ ਹਲਕੇ ਦੇ ਵਿੱਚ ਕਿਹੜੇ ਕੈਂਡੀਡੇਟ ਚੱਲਣੇ ਨੇ, ਇਲੈਕਸ਼ਨ ਆ ਗਈ।
ਫੇਰ ਆ ਗਿਆ ਮਨੀਸ਼ ਕੁਮਾਰ, ਇਹ ਪੀਏ ਹੈ। ਫੇਰ ਉਹਨਾਂ ਦਾ ਬੇਟਾ ਮੋਬੀ ਮਾਨ ਜੀ ਦਾ। ਸੋ ਇਹ ਜਿਹੜੀਆਂ ਚੀਜ਼ਾਂ, ਸੌਰੀ, ਨੋਨੀ ਮਾਨ ਜੀ ਦਾ ਬੇਟਾ। ਸੋ ਹੁਣ ਅੱਜ ਮੈਂ punjab police ਤੋਂ ਉਰੇ ਬਹਿ ਕੇ ਸਵਾਲ ਕਰਨਾ ਚਾਹੁੰਦਾ ਕਿ ਇਹ ਜਿਹੜਾ ਹਾਈ ਕੋਰਟ ਨੂੰ, ਸੁਪਰੀਮ ਕੋਰਟ ਨੂੰ, ਕਿਉਂਕਿ ਆਪਾਂ ਤਾਂ ਰੋਜ਼ ਹੀ ਦੇਖਦੇ ਹਾਂ, ਹਲੇ ਤੱਕ ਕੰਚਨਪ੍ਰੀਤ ਦੇ ਤਾਜ਼ੇ-ਤਾਜ਼ੇ ਕੇਸ 'ਚ ਆਪਾਂ ਦੇਖਿਆ ਕਿ ਕਿਸ ਤਰੀਕੇ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਜੱਜਮੈਂਟਾਂ ਦੀ ਧੱਜੀਆਂ ਉਡਾਈਆਂ ਤੇ ਉੱਥੇ ਜਾ ਕੇ ਉਹਨੂੰ ਅਰੈਸਟ ਕੀਤਾ ਤੇ ਬਾਅਦ 'ਚ ਉਹਦਾ ਕੀ ਸਿੱਟਾ ਨਿਕਲਿਆ? ਰਾਤ ਨੂੰ ਅਦਾਲਤ ਲੱਗੀ, ਹਾਈ ਕੋਰਟ ਮੇ ਹੁਕਮਾਂ ਤੇ ਲੱਗੀ ਤੇ ਛੱਡਣਾ ਪਿਆ। ਹੁਣ ਇਸ ਕੇਸ ਦੇ ਵਿੱਚ ਵੀ ਹੈਬੀਅਸ ਤਾਂ ਪਈ ਹਾਈ ਕੋਰਟ 'ਚ, ਗਲਤ ਪਈ ਸਹੀ ਪਈ, ਇਹ ਫੈਸਲਾ ਹਾਈ ਕੋਰਟ ਨੇ ਕਰਨਾ ਕਿ punjab police ਨੇ ਕਰਨਾ? ਇਸ ਤਰੀਕੇ ਦੇ ਨਾਲ ਝੂਠੇ ਪਰਚੇ ਦਰਜ ਕਰਕੇ, ਔਰ ਦਰਜ ਆਪਾਂ ਕਿਹਦੇ ਬਿਹਾਫ ਤੇ ਕਰ ਰਹੇ ਹਾਂ? ਲੋਕਲ ਐਮਐਲਏ ਦੇ ਬਿਹਾਫ ਤੇ ਕਰ ਰਹੇ ਹਾਂ। ਕਰਨਾ ਕੀ ਚਾਹੁੰਦੇ ਹਾਂ? ਬੰਦਿਆਂ ਨੂੰ ਧੱਕੇ ਨਾਲ ਪ੍ਰੈਸ਼ਰਾਈਜ਼ ਕਰਦੇ ਹਾਂ, ਜਾਂ ਤਾਂ ਉਹਨਾਂ ਨੂੰ ਕਹਿੰਦੇ ਹਾਂ ਕਿ ਸਾਡੀ ਪਾਰਟੀ 'ਚ ਆ ਜਾਓ, ਜਾਂ ਆਪਾਂ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਚੋਣਾਂ ਨਾ ਲੜੋ। ਤੇ ਪਰ ਇੱਥੋਂ ਤਾਂ ਇੱਕ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਕੋਈ ਰੂਲ ਆਫ ਲਾਅ ਤਾਂ ਰਿਹਾ ਨਹੀਂ। ਪੰਜਾਬ ਦੇ ਵਿੱਚ ਤਾਂ ਧੱਕੇਸ਼ਾਹੀ ਚੱਲ ਰਹੀ ਹੈ, ਪੁਲਿਸ ਰਾਜ ਬਣ ਚੁੱਕਿਆ ਹੈ। ਐਸਐਸਪੀ, ਡੀਆਈਜੀ, ਡੀਜੀਪੀ ਸਾਹਿਬ ਕੀ ਆਪਣੇ ਦਫ਼ਤਰਾਂ 'ਚ ਬਹਿ ਕੇ ਫੈਸਲੇ ਹੋਣਗੇ? ਨਹੀਂ। ਅੱਜ ਮੈਂ ਇਹ ਐਫਆਈਆਰ ਤੇ ਔਰ ਇਹਦਾ ਜੋ ਲੀਗਲ ਰਿਕੋਰਸ ਹੈ, ਮੈਂ ਬਹੁਤ ਖੁੱਲੇ ਮਨ ਦੇ ਨਾਲ ਉਰੇ ਮੈਂ ਅਫਸਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਲੀਗਲ ਰਿਕੋਰਸ ਲਈ ਹਾਈ ਕੋਰਟ ਤਾਂ ਜਾਣੀ ਹੈ, ਕਿਉਂਕਿ ਹੈਬੀਅਸ ਪਈ ਸੀ ਹਾਈ ਕੋਰਟ ਦੇ ਵਿੱਚ, ਉਹਦਾ ਸਹੀ ਗਲਤ ਦਾ ਫੈਸਲਾ ਕੀਤਾ ਹਾਈ ਕੋਰਟ ਨੇ, ਰਿਪੋਰਟ ਦਿੱਤੀ ਵਾਰੰਟ ਅਫਸਰ ਨੇ, ਤੇ ਤੁਸੀਂ ਆ ਜਿਹੜਾ 26/11 ਨੂੰ ਇਹ ਨਵਾਂ ਪਰਚਾ ਦਰਜ ਕਰਤਾ ਬਿਨਾਂ ਹਾਈ ਕੋਰਟ ਦੇ ਵਿੱਚ ਕੋਈ ਐਪਲੀਕੇਸ਼ਨ ਲਾਏ। ਇਹ ਸਮਝ ਆਉਂਦੀ ਹੈ, ਇਹ ਪੰਜਾਬ ਦੇ ਲੋਕ ਅੱਜ ਸਮਝਦੇ ਨੇ ਕਿ ਤੁਸੀਂ 420 ਕਰ ਰਹੇ ਹੋ। ਹੁਣ ਕੋਰਟਾਂ ਦੇ ਨਾਲ ਵੀ ਤੁਸੀਂ ਕੋਰਟ ਨਹੀਂ ਜਾਣਾ ਚਾਹੁੰਦੇ, ਤੁਸੀਂ ਕੋਰਟ ਨਹੀਂ ਐਪਲੀਕੇਸ਼ਨ ਲਾ ਰਹੇ, ਤੁਸੀਂ ਆਪਣੇ ਘਰੇ ਬਹਿ ਕੇ ਆਪ ਇਹ ਜਿਹੜੇ ਫੈਸਲੇ ਕਰਨੇ ਚਾਹ ਰਹੇ ਹੋ। ਇਹ ਸਾਰਾ ਸਮਝ ਆ ਰਿਹਾ ਕਿ ਤੁਹਾਡਾ ਇੱਕੋ ਪਰਪਸ ਹੈ ਕਿ ਉੱਥੇ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇ, ਸਾਰੇ ਦਾ ਸਾਰਾ ਪਰਿਵਾਰ ਇਨਵੋਲਵ ਕਰਦੇ ਹੋ। ਔਰ ਇਸ ਐਫਆਈਆਰ ਦੇ ਵਿੱਚ ਅਣਪਛਾਤੀ ਲੇਡੀਜ਼ ਵੀ ਲਿਖੀਆਂ ਨੇ, ਅਣਪਛਾਤੀਆਂ ਲੇਡੀਜ਼। ਉਹਦਾ ਕਾਰਨ ਕੀ ਹੈ ਕਿ ਉਹਨਾਂ ਨੂੰ ਵੀ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਜਿਹੜੇ ਕੈਂਡੀਡੇਟ ਨੇ ਕਿ ਜੇ ਤੁਸੀਂ ਕਾਗਜ਼ ਭਰੇ ਤਾਂ ਤੁਹਾਡੇ ਘਰ ਦੀਆਂ ਨੂੰ, ਚਾਹੇ ਤੁਹਾਡੇ ਘਰੇ ਕੋਈ ਨੂੰਹ ਹੈ, ਚਾਹੇ ਤੁਹਾਡੀ ਘਰ ਵਾਲੀ ਹੈ, ਉਹਨਾਂ ਨੂੰ ਵੀ ਨਾਮਜ਼ਦ ਕਰਾਂਗੇ। ਤਾਂ ਇਹ ਤੋਂ ਵੱਡੀ ਮੈਨੂੰ ਨਹੀਂ ਲੱਗਦਾ ਕਿ ਕੋਈ ਹਾਈ ਹੈਂਡਡਨੈਸ punjab police ਕਰ ਸਕਦੀ ਹੈ ਕਿ ਹਾਈ ਕੋਰਟ ਦੀ ਹੈਬੀਅਸ ਤੇ ਬਿਨਾਂ ਹਾਈ ਕੋਰਟ 'ਚ ਐਪਲੀਕੇਸ਼ਨ ਲਾਏ ਇੱਕ ਨਵਾਂ ਪਰਚਾ ਦਰਜ ਕਰਦੇ ਹੋ, ਐਨ ਪਹਿਲਾਂ ਕਦੋਂ? ਜਦੋਂ ਜ਼ਿਲ੍ਹਾ ਪ੍ਰੀਸ਼ਦ ਦੀ 1 ਤਰੀਕ ਤੋਂ ਨੋਮੀਨੇਸ਼ਨ ਸ਼ੁਰੂ ਹੈ ਔਰ ਇਹ ਪਰਪਸ ਸਿਰਫ ਤੇ ਸਿਰਫ ਉੱਥੇ ਰੋਕਣਾ ਹੈ। ਸੋ ਇਸ ਗੱਲ ਦੀ ਜਿਹੜੀ ਜਵਾਬਦੇਹੀ ਹੈ, ਇਹ ਮੈਂ ਅੱਜ ਜ਼ਰੂਰ ਮੰਗਣੀ ਚਾਹੂੰਗਾ ਕਿ ਕਰ ਕੀ ਰਹੇ ਹਾਂ ਆਪਾਂ।
ਕੀ ਅਸੀਂ ਸਿਰਫ ਐਮਐਲਏ ਜਿਹੜਾ ਜਗਦੀਪ ਗੋਲਡੀ ਕੰਬੋਜ ਉਹਦੇ ਇਸ਼ਾਰਿਆਂ ਤੇ ਚੱਲਣਾ? ਕੀ aam admi party ਦੀ ਸਰਕਾਰ ਦੇ ਇਸ਼ਾਰਿਆਂ ਤੇ ਚੱਲਣਾ? ਕੀ ਆਹ ਜਿਹੜਾ ਸੰਵਿਧਾਨ ਹੈ ਜੋ ਇਹ ਸਾਨੂੰ ਕਹਿ ਰਿਹਾ ਅਸੀਂ ਇਹਦੇ ਤੇ ਚੱਲਣਾ? ਸੋ ਅੱਜ ਇਸ ਗੱਲ ਦਾ ਜਵਾਬ ਉਰੇ ਜ਼ਰੂਰ ਬਣਦਾ ਤੇ ਜਵਾਬ ਇਹ ਦੇਣਾ ਪਊਗਾ ਪ੍ਰਸ਼ਾਸਨ ਨੂੰ ਕਿ ਇਹੋ ਜਿਹੇ ਜਿਹੜੀ ਧੱਕੇਸ਼ਾਹੀ ਹੈ ਇਹ ਕਿਸ ਹੱਦ ਤੱਕ ਜਾਊਗੀ, ਕਿਉਂਕਿ ਇਹ ਰੋਜ਼ ਅਦਾਲਤਾਂ 'ਚ ਡਿੱਗ ਰਹੀ ਹੈ। ਨਛੱਤਰ ਦੇ ਕੇਸ ਦੇ ਵਿੱਚ ਕੀ ਹੋਇਆ? ਛੱਡਿਆ ਨਛੱਤਰ, ਹਾਈ ਕੋਰਟ ਨੇ ਗਲਤ ਗ੍ਰਿਫਤਾਰ ਕੀਤਾ। ਕੰਚਨਪ੍ਰੀਤ ਨੂੰ ਰਿਲੀਜ਼ ਕੀਤਾ, ਗਲਤ ਗ੍ਰਿਫਤਾਰੀ ਸੀ। ਔਰ ਇਹ ਪਰਚਾ ਵੀ ਜਿਹੜਾ ਦਰਜ ਹੋਇਆ ਇਹਦੇ ਉਹੀ ਹਸ਼ਰ ਹੋਣਾ, ਕਿਉਂਕਿ ਬਿਲਕੁਲ ਝੂਠਾ ਪਰਚਾ, ਬਿਲਕੁਲ ਬੇਬੁਨਿਆਦ ਫੈਕਟਸ ਦੇ ਉੱਤੇ ਪਰਚਾ ਹੈ। ਹਾਈ ਕੋਰਟ ਦੀ ਰਿਪੋਰਟ ਸਾਹਮਣੇ ਹੈ ਕਿ ਹੈਬੀਅਸ ਕਾਰਪਸ ਫਾਈਲ ਹੋਈ, ਬੰਦਾ ਰਿਲੀਜ਼ ਹੋਇਆ, ਤੇ punjab police ਕਹਿੰਦੀ ਹੈ ਨਹੀਂ ਜੀ, ਉਹ ਤਾਂ ਸਾਰਾ ਛੜਯੰਤਰ ਰਚਿਆ ਸੀ, ਉਹ ਤਾਂ ਕਾਲੀ ਸਕਾਰਪੀਓ ਦੇ ਵਿੱਚ ਉਹ ਬੰਦੇ ਨੂੰ ਥਾਣੇ ਲਿਆਂਦਾ, ਉਹ ਕਾਲੀ ਸਕਾਰਪੀਓ ਜਿਹਦੇ 'ਚ ਵਾਰੰਟ ਅਫਸਰ ਥਾਣੇ ਗਿਆ। ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਤੋਂ ਵੱਡੀ ਵਧੀਕੀ, ਇਹ ਤੋਂ ਵੱਡੀ 420 ਕੋਈ ਅੱਜ ਪੰਜਾਬ ਦੀ ਸਰਕਾਰ ਜਾਂ ਪੰਜਾਬ ਦੀ ਪੁਲਿਸ ਕਰ ਸਕਦੀ। ਤੁਹਾਡਾ ਕਿਸੇ ਦਾ ਕੋਈ ਸਵਾਲ ਹੋਵੇ ਜੀ?
ਪੋਲੀਟੀਕਲ ਵੈਂਡੇਟਾ ਦਾ ਫਿਰ ਹੱਲ ਕੀ ਲੱਗਦਾ ਤੁਹਾਨੂੰ ਕੋਰਟ ਤੋਂ ਇਲਾਵਾ?
ਦੇਖੋ, ਪੋਲੀਟੀਕਲ ਵੈਂਡੇਟੇ ਦਾ ਮੈਂ ਅਫਸਰਸ਼ਾਹੀ ਨੂੰ ਬੇਨਤੀ ਕਰਨੀ ਚਾਹੁੰਦਾ, ਇਹ ਰਹਿ ਗਿਆ 1 ਸਾਲ aam admi party ਦਾ, ਉਹਨਾਂ ਦੀ ਬੁਖਲਾਹਟ ਸਭ ਦੇ ਸਾਹਮਣੇ। 2027 ਦੇ ਵਿੱਚ aam admi party ਨੂੰ ਸਮਝ ਆ ਗਿਆ ਕਿ ਸਾਡੀ ਹੁਣ ਲੋਕਾਂ ਦੇ ਮਨੋਂ ਅਸੀਂ ਲੱਥ ਗਏ ਹਾਂ। ਇੱਕ ਸਾਲ 'ਚ ਇਹ ਕਰ ਕੀ ਲੈਣਗੇ ਜੀ? ਜਿਹੜੇ ਅਫਸਰ ਅੱਜ ਇੰਨੇ ਪ੍ਰੈਸ਼ਰ ਦੇ ਵਿੱਚ ਆ ਰਹੇ ਨੇ, ਫਜ਼ੀਹਤ ਹੋ ਕਿਹਦੀ ਰਹੀ ਹੈ? ਅਗਰ ਨਛੱਤਰ ਸਿੰਘ ਗਿੱਲ ਨੂੰ ਹਾਈ ਕੋਰਟ ਨੇ ਛੱਡਿਆ ਤਾਂ ਉੱਥੇ ਫਜ਼ੀਹਤ ਹੋਈ ਕਿਹਦੀ? ਅਫਸਰਸ਼ਾਹੀ ਦੀ ਹੋਈ, ਅਫਸਰਾਂ ਦੀ ਹੋਈ। ਅਗਰ ਕੰਚਨਪ੍ਰੀਤ ਨੂੰ ਕੋਰਟ ਨੇ ਛੱਡਿਆ ਤਾਂ ਉਦਣ ਕੋਰਟ ਦੇ ਵਿੱਚ ਜੋ ਕਮੈਂਟ ਹੋਏ ਨੇ, ਜਿਹੜੇ ਉੱਥੇ ਦੋ ਡੀਐਸਪੀ ਹਾਜ਼ਰ ਸੀ, ਜਿਹੜਾ ਐਸਐਚਓ ਹਾਜ਼ਰ ਸੀ, ਕੋਰਟ ਨੂੰ ਇਹ ਸਪਸ਼ਟ ਕਹਿਣਾ ਪਿਆ ਕਿ ਕੰਚਨਪ੍ਰੀਤ ਦੀ ਗ੍ਰਿਫਤਾਰੀ ਅਨਕਨਸਟੀਟਿਊਸ਼ਨਲ ਹੈ, ਅਨਐਥੀਕਲ ਹੈ, ਪੁਲਿਸ ਨੇ ਜਾਣ ਬੁੱਝ ਕੇ ਆਪਦੇ ਦਾਇਰੇ ਚੋਂ ਬਾਹਰ ਜਾ ਕੇ ਕੀਤੀ, ਤਾਂ ਫਿਰ ਉੱਥੇ ਜਵਾਬਦੇਹੀ ਕਿਹਦੀ ਹੋਈ? ਅਫਸਰਾਂ ਦੀ ਹੋਈ। ਸੋ ਅਫਸਰ ਇਹ ਜਿਹੜੇ ਸਾਮ ਦਾਮ ਦੰਡ ਭੇਦ ਦੇ ਪ੍ਰੈਸ਼ਰ 'ਚ ਆ ਕੇ ਕੰਮ ਨਾ ਕਰਨ, ਅਫਸਰ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨ, ਕਿਉਂਕਿ ਅਦਾਲਤਾਂ ਦੇ ਵਿੱਚ ਜਵਾਬਦੇਹੀ ਅਫਸਰਾਂ ਨੇ ਦੇਣੀ ਹੈ। ਤੇ ਜਿਹੜਾ ਵੀ ਅਫਸਰ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾਊਗਾ, ਵਰਦੀ ਦੀ ਮਰਿਆਦਾ ਚੋਂ ਬਾਹਰ ਜਾਊਗਾ, ਉਹ ਜਵਾਬਦੇਹੀ ਲਈ ਤਿਆਰ ਰਵੇ। ਇਹ ਤਾਂ ਇੱਕ ਸਾਲ ਬਾਅਦ ਇਹਨਾਂ ਨੇ ਨਹੀਂ ਲੱਭਣਾ। ਫਿਰ ਅਫਸਰਾਂ ਨੂੰ ਪਤਾ ਹੈ ਕਿ ਜਦੋਂ ਅਦਾਲਤ ਦੇ ਵਿੱਚ ਜਵਾਬਦੇਹੀ ਹੁੰਦੀ ਹੈ ਉਹ ਕਈ ਸਾਲਾਂ ਬੱਧੀ ਚੱਲਦੀ ਹੈ ਤੇ ਬਹੁਤ ਵੱਡੇ ਕਈ ਵਾਰ ਸਰਵਿਸ ਦੇ ਨੁਕਸਾਨ ਹੋ ਜਾਂਦੇ ਨੇ। ਸੋ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨ, ਕਿਉਂਕਿ ਹੁਣ ਅੱਗੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਵੀ ਆ ਗਈਆਂ। ਜਿਹੜਾ ਧੱਕਾ ਇਹ ਇਲੈਕਸ਼ਨਾਂ 'ਚ ਹੋਊਗਾ, ਜਿੱਦਾਂ ਆਹ ਝੂਠਾ ਇੱਕ ਪਰਚਾ ਦਿੱਤਾ ਜਿਹਨੂੰ ਤਾਂ ਕੋਰਟ ਲੈ ਕੇ ਜਾ ਰਹੇ ਹਾਂ, ਜਿਹੜਾ ਤਾਂ ਹੁਣ ਤੁਸੀਂ ਅਗਲੇ ਦਿਨਾਂ 'ਚ ਦੇਖੋਗੇ ਕਿ ਇਹ ਤੇ ਵੀ ਜਵਾਬਦੇਹੀ ਤੈਅ ਕਰਾਵਾਂਗੇ। ਪਰ ਉਹਦੇ ਬਾਅਦ ਵੀ ਮੈਂ ਕਹਿ ਰਿਹਾ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ 'ਚ ਆਪਣੀ ਜ਼ਿੰਮੇਵਾਰੀ ਨਿਭਾਉਣ, ਪੋਲੀਟੀਕਲ ਪਾਰਟੀਆਂ ਦੀ ਆਪਣੀ ਜ਼ਿੰਮੇਵਾਰੀ ਹੈ, ਅਫਸਰਸ਼ਾਹੀ ਦੀ ਆਪਣੀ ਜ਼ਿੰਮੇਵਾਰੀ ਹੈ। ਸੋ ਮਰਿਆਦਾ 'ਚ ਰਹਿ ਕੇ ਅਮਨੋ ਅਮਾਨ ਦੇ ਨਾਲ ਚੋਣਾਂ ਕਰਾਓ, ਨਹੀਂ ਤਾਂ ਫਿਰ ਇਲੈਕਸ਼ਨ ਕਮਿਸ਼ਨ ਵੀ ਹੈ, ਅਦਾਲਤਾਂ ਵੀ ਹੈ, ਇਨਸਾਫ ਤਾਂ ਹੋਏਗਾ।
ਤੁਸੀਂ ਕੰਚਨਪ੍ਰੀਤ ਵਾਲੀ ਗੱਲ ਕੀਤੀ ਆ, ਪਰ ਹੁਣ ਪੁਲਿਸ ਕਹਿ ਰਹੀ ਹੈ, punjab police, ਕਿ ਹੁਣ ਹਾਈ ਕੋਰਟ ਮੂਵ ਕੀਤਾ ਜਾਏਗਾ ਉਸ ਨੂੰ ਲੈ ਕੇ।
ਬੜੀ ਚੰਗੀ ਗੱਲ ਹੈ ਜੀ। ਅਸਲ ਦੇ ਵਿੱਚ ਜਿਹੜਾ ਰਾਈਟ ਪਲੇਟਫਾਰਮ ਹੈ, ਉੱਥੇ ਜਾਣਾ ਚਾਹੀਦਾ। ਕੰਚਨਪ੍ਰੀਤ ਦੀ ਜਿਹੜੀ ਗ੍ਰਿਫਤਾਰੀ ਹੈ, ਦੇਖੋ, ਮੈਂ ਬਹੁਤ ਸਪਸ਼ਟ ਕਹਿ ਦਿੰਦਾ, ਤੁਸੀਂ ਸਵਾਲ ਕੀਤਾ, ਕੰਚਨਪ੍ਰੀਤ ਆਪਣੇ ਮਾਤਾ ਜੀ ਦੀ ਕੰਪੇਨ ਕਰਨ ਦੇ ਲਈ ਭਾਰਤ ਆਈ ਸੀ, 2 ਮਹੀਨੇ ਪਹਿਲਾਂ ਆਈ ਸੀ। ਔਰ ਜਿੱਦਣ ਕੰਚਨਪ੍ਰੀਤ ਭਾਰਤ ਆਈ ਸੀ, ਉਦਣ ਉਹਦੇ ਖਿਲਾਫ ਇੱਕ ਵੀ ਪਰਚਾ ਨਹੀਂ ਸੀ, ਕਿਸੇ ਪਰਚੇ 'ਚੋਂ ਲੋੜੀਂਦਾ ਨਹੀਂ ਸੀ, ਕਿਸੇ ਪਰਚੇ 'ਚੋਂ ਪੀਓ ਨਹੀਂ ਸੀ। ਚਾਰ ਪਰਚੇ ਉਹਦੇ ਤੇ ਦਰਜ ਹੋਏ, ਇਹੀ ਇਲੈਕਸ਼ਨ ਦੇ ਦੌਰਾਨ ਹੋਏ। ਚਾਰਾਂ ਪਰਚਿਆਂ 'ਚ ਉਹਨੂੰ ਐਂਟੀਸਪੇਟਰੀ ਬੇਲ ਅਦਾਲਤਾਂ ਨੇ ਦਿੱਤੀ। ਹਾਲਾਂਕਿ ਸਰਕਾਰ ਨੇ ਤਾਂ ਬਹੁਤ ਹੋ ਹੱਲਾ ਮਚਾਇਆ ਸੀ ਕਿ ਜੀ ਇਹ ਤਾਂ ਬਹੁਤ ਕ੍ਰਿਮੀਨਲ ਬੰਦਿਆਂ ਨੂੰ ਅਕਾਲੀ ਦਲ ਟਿਕਟ ਦਿੰਦਾ, ਤੇ ਫਿਰ ਅਦਾਲਤਾਂ ਨੇ ਤਾਂ ਮੰਨਿਆ ਨਹੀਂ ਕ੍ਰਿਮੀਨਲ। ਇਹ ਤਾਂ ਕਹਿੰਦੇ ਸੀ ਜੀ ਕੰਚਨਪ੍ਰੀਤ ਨੇਪਾਲ ਭੱਜ ਗਈ, ਨੇਪਾਲੋਂ ਆਈ ਸੀ। ਅਸੀਂ ਉਦੋਂ ਵੀ ਕਿਹਾ ਸੀ ਵੀ ਭਾਈ, ਪੁਲਿਸ ਕੋਈ ਫਾਈਨਲ ਅਥਾਰਟੀ ਨਹੀਂ, ਕੰਚਨਪ੍ਰੀਤ ਤੇ ਪਰਚੇ ਦਿੱਤੇ ਨੇ, ਤੁਸੀਂ ਉਹਨੂੰ ਫੜਨਾ ਚਾਹੁੰਦੇ ਹੋ, ਅਦਾਲਤ ਦੇ ਵਿੱਚ ਬੇਲ ਲੱਗੀ ਹੈ, ਉਹ ਬੇਲ ਮਿਲੀ, ਕੰਚਨਪ੍ਰੀਤ ਇਨਵੈਸਟੀਗੇਸ਼ਨ ਜੁਆਇਨ ਕਰਨ ਗਈ ਤੇ ਉੱਥੇ ਸੁਪਰੀਮ ਕੋਰਟ ਦੀਆਂ ਧੱਜੀਆਂ ਕਿਹਨੇ ਉਡਾਈਆਂ? ਸੁਪਰੀਮ ਕੋਰਟ ਨੇ ਕੀ ਕਿਹਾ? ਬੜਾ ਕੈਟਾਗੋਰਿਕ ਹੈ, ਬੜਾ ਕਲੀਅਰ ਹੈ ਕਿ ਜੇ ਬੰਦਾ ਕਿਸੇ ਪਰਚੇ ਦੇ ਵਿੱਚ ਹਾਈ ਕੋਰਟ ਜਾਂ ਕਿਸੇ ਵੀ ਕੋਰਟ ਦੇ ਹੁਕਮਾਂ ਤੇ ਇਨਵੈਸਟੀਗੇਸ਼ਨ ਜੁਆਇਨ ਕਰਨ ਆਇਆ, ਤੁਸੀਂ ਉਹਨੂੰ ਕਿਸੇ ਐਡੀਸ਼ਨਲ ਅਫੈਂਸ 'ਚ ਗ੍ਰਿਫਤਾਰ ਨਹੀਂ ਕਰ ਸਕਦੇ। ਇਹ ਬਹੁਤ ਕਲੀਅਰ ਸੀ। ਤੇ ਕੰਚਨਪ੍ਰੀਤ ਨੂੰ ਇੱਕ ਬੇਲੇਬਲ ਅਫੈਂਸਾਂ ਦੇ ਪਰਚੇ 'ਚ 111 ਧਾਰਾ ਐਡ ਕੀਤੀ, ਜਿਹੜੀ ਕਿ ਬਣਦੀ ਨਹੀਂ ਸੀ, ਉਹ 111 'ਚ ਗ੍ਰਿਫਤਾਰ ਕੀਤਾ ਤੇ ਫਿਰ ਛੱਡਣਾ ਪਿਆ ਨਾ। ਸੋ ਇਹ ਇੱਥੋਂ ਸਪਸ਼ਟ ਹੈ ਕਿ ਇਹ ਜਿਹੜੇ ਪੁਲਿਸ ਹੈ, ਇਹ ਪੋਲੀਟੀਕਲ ਪ੍ਰੈਸ਼ਰ ਦੇ ਅੰਦਰ ਕੰਮ ਕਰ ਰਹੀ ਹੈ, ਪੋਲੀਟੀਕਲ ਪ੍ਰੈਸ਼ਰ ਚ ਆ ਕੇ ਬੇਤੁਕੇ ਕੰਮ ਕਰਦੀ ਹੈ। ਜਿਵੇਂ ਨਛੱਤਰ ਗਿੱਲ ਦੇ ਕੇਸ 'ਚ ਕੀਤਾ, ਜਿਵੇਂ ਕੰਚਨ ਦੇ ਕੇਸ 'ਚ ਕੀਤਾ, ਉਵੇਂ ਆ ਜਿਹੜੀ FIR ਹੈ, ਇਹ ਬਿਲਕੁਲ ਉਸੇ ਲੀਹਾਂ ਦੇ ਉੱਤੇ ਹੈ। ਤੇ ਇਸ FIR ਦਾ ਵੀ ਉਹੀ ਅਸਰ ਹੋਏਗਾ, ਕਿਉਂਕਿ ਇਹਦਾ ਮਕਸਦ ਉਹਨਾਂ ਦੇ ਪਰਿਵਾਰ ਨੂੰ ਇਨਵੋਲਵ ਕਰਨਾ ਹੈ, ਇਹਦਾ ਮਕਸਦ ਉੱਥੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਸਾਡੇ ਕੈਂਡੀਡੇਟ ਆ ਉਹਨੂੰ ਇਨਵੋਲਵ ਕਰਨਾ ਹੈ, ਤਾਂ ਕਿ ਨਾ ਕੋਈ ਪੈਰਵਾਈ ਕਰੇ, ਨਾ ਕੋਈ ਇਲੈਕਸ਼ਨ ਲੜੇ। ਤੇ ਫਿਰ ਇਹੋ ਜਿਹੇ ਪਰਚਿਆਂ ਤੇ ਜਵਾਬਦੇਹੀ ਉਹੀ ਅਫਸਰਾਂ ਦੀ ਹੋਣੀ ਹੈ ਜਿਨ੍ਹਾਂ ਦੀ ਅੱਜ ਤੱਕ ਅਦਾਲਤਾਂ ਦੇ ਵਿੱਚ ਹੋ ਰਹੀ ਹੈ। ਸੋ ਮਰਿਆਦਾ 'ਚ ਰਹਿ ਕੇ ਸਾਰੇ ਕੰਮ ਕੀਤੇ ਜਾਣ ਤਾਂ ਹੀ ਬਿਹਤਰ।
ਇਹ ਜਲਾਲਾਬਾਦ 'ਚ ਗੋਲੀ ਉਸ ਸਮੇਂ ਚੱਲੀ ਸੀ, ਮਤਲਬ ਤੁਸੀਂ ਦੱਸ ਸਕਦੇ ਗੋਲੀ ਚੱਲੀ ਕਿਹਦੇ ਵੱਲੋਂ ਸੀ ਉਸ ਸਮੇਂ?
ਮੈਂ ਤੁਹਾਨੂੰ ਵੀਡੀਓ ਦਿਖਾਈ ਹੈ ਜੀ ਕਿ ਹਮਲਾ ਤਾਂ ਹੋ ਰਿਹਾ ਹੈ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਹੈ ਸਰਦਾਰ ਨਰਦੇਵ ਸਿੰਘ ਨੋਨੀ ਮਾਨ ਸਾਹਿਬ ਤੇ, ਤੇ ਪਰਚਾ ਵੀ ਕਿਤੇ ਹੋ ਰਿਹਾ ਸਰਦਾਰ ਨਰਦੇਵ ਸਿੰਘ ਨੋਨੀ ਮਾਨ ਤੇ। ਕਹਿੰਦੇ ਜੀ BDO office ਦੇ ਅੰਦਰ ਜਾ ਕੇ ਗੋਲੀਆਂ ਚਲਾਤੀਆਂ। ਤੁਸੀਂ ਸਮਝ ਸਕਦੇ ਹੋ ਕਿ ਇਲੈਕਸ਼ਨ ਪ੍ਰੋਸੈਸ ਚੱਲ ਰਿਹਾ ਹੋਵੇ, ਇਲੈਕਸ਼ਨ ਪ੍ਰੋਸੈਸ ਤਾਂ ਹਰ ਇੱਕ ਚੀਜ਼ ਵੀਡੀਓਗ੍ਰਾਫਡ ਹੈ, ਹਾਈ ਕੋਰਟ ਦੀਆਂ ਡਾਇਰੈਕਸ਼ਨਸ ਤੇ ਵੀਡੀਓਗ੍ਰਾਫਡ ਹੈ, ਤੇ ਲਿਆਓ ਪਰਚਾ ਕਿੱਥੇ ਆਓ?